ਤੁਸੀਂ ਬਹੁਤ ਵਧੀਆ ਕੀਤੀ ਹੈ ਜੀ।
ਕਿਸੇ ਤਰ੍ਹਾਂ ਪੋਰਟਲ ਦਾ ਕੋਈ ਅਗਰ
ਡਾਕਟਰ ਸਾਹਿਬ, ਡਾਕਟਰ ਸਾਹਿਬ, ਇੱਕ ਮਿੰਟ, ਇੱਕ ਮਿੰਟ। ਅ, ਨਮਸਕਾਰ ਡਾਕਟਰ ਸਾਹਿਬ। ਡਾਕਟਰ ਸਾਹਿਬ, ਅ, ਕੋਈ ਇਸ਼ੂ ਆਇਆ ਸੀਗਾ? ਹਾਂਜੀ।
ਇਹਨੂੰ ਬੰਦ ਕਰੋ ਕੈਮਰਾ, ਰਿਕਾਰਡ ਨਹੀਂ ਕਰਨਾ ਤੁਸੀਂ।
ਹਾਂਜੀ।
ਸਾਡੇ ਉਹਦੇ ਵਿਨੋਦ ਕੁਮਾਰ ਜੀ ਤੋਂ ਵਰਸ਼ਨ ਲਓ।
ਆਸ਼ਾ ਵਰਕਰ ਯੂਨੀਅਨ FAZILKA ਵੱਲੋਂ ਮੰਗਾਂ ਨੂੰ ਲੈ ਕੇ CIVIL SURGEON ਦਫਤਰ ਦੇ ਬਾਹਰ ਧਰਨਾ ਲਾਇਆ ਗਿਆ। ਜਦ ਇਸ ਸੰਬੰਧ ਵਿੱਚ CIVIL SURGEON ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਇਸ ਸੰਬੰਧ ਵਿੱਚ ਕੋਈ ਵੀ ਬਿਆਨ ਦੇਣ ਤੋਂ ਮਨਾ ਕਰ ਦਿੱਤਾ ਅਤੇ ਕੈਮਰੇ ਨੂੰ ਬੰਦ ਕਰਦੇ ਹੋਏ ਅੱਗੇ ਚਲੇ ਗਏ। ਇਸ ਸੰਬੰਧ ਵਿੱਚ deputy civil surgeon doctor Rohit Goyal ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਸ਼ਿਸ਼ਟਮੰਡਲ ਨੂੰ ਬੁਲਾਇਆ ਗਿਆ ਹੈ ਅਤੇ CIVIL SURGEON ਸਰ ਨੂੰ ਵੀ ਇਸ ਬਾਰੇ ਦੱਸਤਾ ਗਿਆ ਹੈ। ਅਜਿਹਾ ਕੋਈ ਮਸਲਾ ਨਹੀਂ ਹੈ ਜਿਸ ਦਾ ਬਹਿ ਕੇ ਹੱਲ ਨਹੀਂ ਕੀਤਾ ਜਾ ਸਕਦਾ। ਹੋਰ ਇਸ ਮੌਕੇ ਬੋਲਦੇ ਹੋਏ ਆਸ਼ਾ ਵਰਕਰ ਯੂਨੀਅਨ ਦੇ ਆਗੂਆਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ।
ਲੱਗਿਆ ਹੋਇਆ ਸੀਗਾ, ਉਹ ਸਮਾਪਤ ਹੋ ਗਿਆ ਹੈਗਾ ਤੇ ਜਿਹੜੇ ਤੁਹਾਡੇ ਇਸ਼ੂ ਸੀਗੇ, ਉਹ ਸੌਰਟ ਆਊਟ ਹੋਏ ਨੇ?
ਹਾਂਜੀ ਸਰ, ਇੱਕ ਕੁਝ ਕੁਝ ਇਸ਼ੂ ਤਾਂ ਮੈਡਮ ਡਾਕਟਰ ਕਵਿਤਾ ਨੇ ਉਸਨੇ ਨੇ ਸਾਨੂੰ ਕਹਿਤਾ ਸੀ, ਜਿੱਦਾਂ ਮੰਥਲੀ ਮੀਟਿੰਗ ਹੋ ਗਿਆ।
ਹਾਂਜੀ। ਠੀਕ ਹੈ।
ਸਾਡੀ ਪੇਮੈਂਟ ਜਿਹੜੀ ਲੇਟ ਹੋ ਰਹੀ ਹੈ, ਉਹਦਾ ਹੋ ਗਿਆ ਤੇ ਅ, ਜਿਹੜੀ ਸਟੇਸ਼ਨਰੀ ਲੇਟ ਹੋ ਰਹੀ ਹੈ, ਉਹ ਵੀ ਕਹਿ ਰਹੇ ਸੀ ਉਦੋਂ ਹੀ।
ਠੀਕ ਹੈ ਜੀ।
ਮੌਕੇ ਤੇ ਕਹਿ ਰਹੇ ਸੀ ਵੀ ਅਸੀਂ ਹੱਲ ਹੋਣਾ ਹੀ ਕਰਦੇ ਹਾਂ।
ਠੀਕ ਹੈ।
ਜਿਹੜਾ ਬਾਕੀ ਰਹਿ ਗਏ ਨੇ, ਉਹ ਅੱਜ ਸਾਨੂੰ ਬੁਲਾ ਰਹੇ ਨੇ ਕਮੇਟੀ ਨੂੰ।
ਠੀਕ ਹੈ ਜੀ।
ਇਹ ਸਾਡੀ ਹੁਣ ਗੱਲਬਾਤ ਹੋਏਗੀ, ਉਹਦੇ 'ਚ ਸਾਨੂੰ ਪਤਾ ਲੱਗੇਗਾ ਕਿਹੜੇ ਐਟ the spot ਸਾਡੇ ਅ, ਮੰਗਾਂ ਮੰਨੀਆਂ ਜਾਂਦੀਆਂ ਨੇ, ਕਿਹੜੀਆਂ ਪੈਂਡਿੰਗ ਵੇਟ ਕਰਨੀ ਪੈਂਦੀ।
ਹਾਂਜੀ। ਹਾਂਜੀ। ਮੇਨ ਮੰਗ ਤੁਹਾਡੀ ਹੈਗੀ ਸੀਗੀ ਜਿਹੜੀ ਅ, ਉਸ ਦਿਨ ਇਸ਼ੂ ਹੋਇਆ ਸੀਗਾ, ਉਹ ਵੀ ਸੌਰਟ ਆਊਟ ਹੋ ਗਿਆ ਜੀ ਤੁਹਾਡਾ?
ਸ- ਸਰ, ਉਹ ਜ- ਸਾਡੇ CIVIL SURGEON ਸਾਹਿਬ ਇੱਥੇ ਸਾਡੇ ਕੇਡਰ ਚ ਆ ਕੇ ਗੱਲਬਾਤ ਕਰ ਗਏ ਨੇ।
ਠੀਕ ਹੈ ਜੀ। ਹਾਂਜੀ।
ਜੋ ਜਦੋਂ ਇਨਸਾਨ ਕੋਈ ਆ ਕੇ ਸਾਹਮਣੇ, ਸਾਰੇ ਕੇਡਰ ਦੇ ਸਾਹਮਣੇ ਆ ਗਿਆ, ਤਾਂ ਅਸੀਂ ਉਹਨਾਂ ਦਾ ਰਿਸਪੈਕਟ ਕਰਦੇ ਹਾਂ ਕਿਉਂਕਿ ਉਹ ਸੀਨੀਅਰ ਨੇ।
ਠੀਕ ਹੈ ਜੀ। ਹਾਂਜੀ।
ਪਰ ਜਿਹੜੀ ਉਸ ਦਿਨ ਉਹਨਾਂ ਨੇ ਬਦਤਮੀਜ਼ੀ ਕੀਤੀ ਸੀ, ਉਹਦੇ ਕਰਕੇ ਹੀ ਉਹਨਾਂ ਨੂੰ ਇੱਥੇ ਬੁਲਾਇਆ ਗਿਆ।
ਹਾਂਜੀ। ਠੀਕ ਹੈ ਜੀ। ਸਰ, ਇੱਕ ਬਾਹਰ ਆਸ਼ਾ ਵਰਕਰਾਂ ਦਾ ਧਰਨਾ ਲੱਗਿਆ ਹੋਇਆ ਹੈ, ਅ, ਉਹਨਾਂ ਦੀਆਂ ਕੁਝ ਡਿਮਾਂਡਸ ਹੈਗੀਆਂ ਨੇ, ਕੁਝ ਫੀਲਡ 'ਚ ਮੁਸ਼ਕਲਾਂ ਆ ਰਹੀਆਂ ਨੇ, ਉਹਦੇ ਬਾਰੇ ਵੀ ਤੇ ਕੁਝ CIVIL SURGEON ਡਾਕਟਰ ਸਾਹਿਬ ਨਾਲ ਵੀ ਇਸ਼ੂ ਹੈਗਾ।
ਜੀ ਜੀ।
ਤੁਸੀਂ ਮਨਾਨ ਵੀ ਗਏ ਸੀਗੇ, ਕੀ ਰਵੱਈਆ ਰਿਹਾ ਸਰ ਉਹਨਾਂ ਦਾ ਤੇ ਕੀ ਗੱਲਬਾਤ ਹੋਈ ਹੈ?
ਨਹੀਂ, ਕਹਿੰਦੇ ਸੀ ਅਸੀਂ ਗੱਲ ਕਰਦੇ ਹਾਂ ਜੀ ਆ ਕੇ। ਥੋੜਾ ਮੈਡਮ ਨੂੰ ਅਸੀਂ ਕਿਹਾ ਸੀ ਉਹਨਾਂ ਦੇ ਵੀ ਅੰਦਰ ਆ ਕੇ ਜੋ ਇਸ਼ੂਜ਼ ਆਪਾਂ ਸੌਰਟ ਆਊਟ ਕਰਦੇ ਹਾਂ, ਇੱਦਾਂ ਦੀ ਕੋਈ ਗੱਲ ਨਹੀਂ। ਬਾਕੀ ਜੇ ਜੋ ਡਿਮਾਂਡਸ ਹੈ, ਉਹ ਵੀ ਆਪਾਂ ਪੂਰੀਆਂ ਕਰਾਂਗੇ ਜੀ, ਇਸੇ ਵਾਸਤੇ ਹੀ ਬੈਠੇ ਹਾਂ।
ਜੀ।
ਤੇ ਜੇ ਕੋਈ ਸਰਵਾ ਇਸ਼ੂ, ਉਹ ਵੀ ਆਪਾਂ ਗੱਲ ਕਰਕੇ ਸੌਰਟ ਆਊਟ ਕਰਾਂਗੇ ਉਸ ਚੀਜ਼ ਨੂੰ।
ਜੀ, ਤੇ ਅ, ਲੇਕਿਨ ਬਾਰਿਸ਼ ਦੇ ਵਿੱਚ ਵੀ ਉਹਨਾਂ ਨੇ ਕਿਹਾ ਹੈ ਕਿ ਜਦੋਂ ਤੱਕ ਸਰ ਬਾਹਰ ਨਹੀਂ ਆਣਗੇ, ਅਸੀਂ ਗੱਲਬਾਤ ਨਹੀਂ ਕਰਨੀ ਜਾਂ ਅੰਦਰ ਨਹੀਂ ਆਉਣਾ।
ਸਰ ਦਾ ਇਸ਼ੂ ਹੈ ਜੀ, ਪਹਿਲਾਂ ਸਰ ਡੀ ਐਡਿਕਸ਼ਨ ਗਏ ਹੋਏ ਸੀਗੇ ਰੀਹੈਬ ਸੈਂਟਰ।
ਜੀ ਸਰ।
ਉੱਥੇ ਕੋਈ ਅੱਜ ਰੀਹੈਬ ਡੇ ਸੀ, ਉਹਦਾ ਫੰਕਸ਼ਨ ਸੀਗਾ ਤੇ ਹੁਣ ਉਦੋਂ ਫੀਲਡ 'ਚ ਸੀ, ਉਦੋਂ ਤੱਕ ਕੋਈ ਇਸ਼ੂ ਹੋਇਆ ਨਹੀਂ ਸੀਗਾ, ਤਾਂ ਪਤਾ ਨਹੀਂ ਸੀ ਉਦੋਂ।
ਜੀ।
ਤੇ ਉਹਨਾਂ ਨੂੰ ਅਸੀਂ ਮੈਸੇਜ ਲਾਤਾ, ਸਰ ਮੇ ਵੀ ਦੋ ਢਾਈ ਵਜੇ ਤੱਕ ਵਾਪਸ ਆ ਜਾਣਗੇ ਕਿਉਂਕਿ ਫੀਲਡ 'ਚ ਹੈਗੀ ਹੈ।
ਜੀ।
ਤੇ ਜੋ ਵੀ ਹੋਇਆ ਬੈਠ ਕੇ ਗੱਲ ਕਰ ਲਾਂਗੇ।
ਇੱਕ ਉਹ ਡਿਮਾਂਡਸ ਨੋਟਿਸ ਪਹਿਲਾਂ ਵੀ ਦੇ ਕੇ ਗਏ ਸੀ ਤੁਹਾਨੂੰ, ਤੁਹਾਡੇ ਨੋਟਿਸ 'ਚ ਆਇਆ ਸਰ?
ਕੋਈ ਫੀਲਡ 'ਚ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਸੀ ਆਬਾ I D ਨੂੰ ਲੈ ਕੇ ਜਾਂ ਇੰਟਰਨੈਟ ਨੂੰ ਲੈ ਕੇ ਕੁਝ ਇਸ ਤਰ੍ਹਾਂ ਦਾ ਸੀਗਾ?
ਨਹੀਂ, ਮੈਨੂੰ ਇਸ ਪਹਿਲ ਨਹੀਂ, ਪਹਿਲਾਂ ਦਾ ਨਹੀਂ ਮੈਨੂੰ ਪਤਾ ਕੋਈ ਹੈ ਇਸ਼ੂ? ਨਹੀਂ, ਸਾਡੇ ਨੋਟਿਸ 'ਚ ਨਹੀਂ ਹੈ ਸਰ। ਜੇ ਫੇਰ ਵੀ ਕੋਈ ਇੱਦਾਂ ਦਾ ਹੋਇਆ ਤਾਂ ਬੈਠ ਕੇ ਸੋਰਟ ਆਊਟ ਤਾਂ ਜ਼ਰੂਰ ਹੋ ਜੂਗਾ ਜੀ, ਕਿ ਕਿਹੜਾ ਮਸਲਾ ਜਿਹੜਾ ਹੱਲ ਨਹੀਂ ਹੋ ਸਕਦਾ ਜੀ।
ਜੀ ਬਿਲਕੁਲ ਸਰ, ਉਹ ਤਾਂ ਹੈ।
ਹਾਂਜੀ।
Thank you sir.
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।